ਸੋ ਕਹੋ ਟਲ ਗੁਰ ਸੇਵੀਐ ਹਨਸ ਸਹਜ ਸੁਪਾਈ ਦਰਸਨ ਪਰਸੈ ਗੁਰੂ ਕਾ ਜਨਮ ਮਰਨ ਦੁਖੁ ਆਈ ਹੋਇ ਸਿਫਤੁ ਸੁਖੁ ਸਾਮੰਦੀ ਨੂਰ ਅਰਸ ਹਾਂ ਕੋਰ ਸਹੋ ਤੁਧ ਡਿਠੇ ਸੱਚੇ ਬਾਦ ਸਹਾ ਮਲ ਜਨਮ ਜਨਮ ਦੀ ਸਜਣ ਸੱਚਾ ਬਾਤ ਸਹਾ ਸਿਰ ਸਾਹੰਦ ਜਿਸ ਪਾਸ ਬਹਿਠਿਆ ਸੋਹੀ ਸਬਨਾ ਦਾ ਸਜਣ ਸਚਾ ਪਾਤ ਸਾਹੋ ਸਿਰ ਸਾਹੰਦ ਜਿਸ ਪਾਸ ਬਹਿਠਿਆ ਸੋਹੀ ਸਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋ ਮਹੱਲਾ ਪੰਜਵਾ ਮਾਇਆ ਮੋਹ ਮਗਨ ਅੰਧਿਆਰ ਦੇਵ ਨਾਰ ਨਾ ਜਾਣ ਜੀਉ ਪਿੰਡ ਸਾਜ ਜਿਨ ਰਚਿਆ ਬਲ ਆਪਣੋ ਕਰ ਮਾਨ ਮਾਇਆ মোহ ਮਗਨ ਅੰਧਾਰੈ ਦੇਵਨ ਹਾਰ ਨਾ ਜਾਣ ਜਿਉ ਪਿੰਡ ਸਾਜ ਜਿਨ ਰਚੇ ਆ ਬਲ ਆਪਨੋ ਕਰਮਾਨ ਮਨ ਮੂੜੇ ਦੇਖ ਰਹਿਓ ਪ੍ਰਭ ਸੁਆਮੀ ਜੋ ਕਿਸ ਕਰੇ ਸੋਈ ਸੋਈ ਜਾਣ ਰਹਿਣਾ ਕਛੂਅ ਛਾਨੀ ਰਹਾ ਜਹਿ ਬਾਸਵਾਦ ਲੋਭ ਮਦ ਮਾਤੋ ਉਪਜੇ ਅਨਕ ਬਿਕਾਰ ਬਹੁਤ ਜੋਨ ਪਰਮਤ ਦੁਖ ਪਾਇਆ ਉਮੰਬੰਦਨ ਕੇ ਪਾਰਾ ਦੇਖ ਬਾੜ ਅਨਕ ਪੜ ਦੇ ਬਹਿ ਪਰਦਾਰਾ ਸੰਗ ਫਾਕ ਚਿੱਤਰ ਗੁਪਤ ਜਬ ਲੇਖਾ ਮੰਗ தப்கோன் பீன பூரண பஞ்சன ஓட்ட ந கா ਕਾੜ ਲੇ ਹੋ ਸੰਸਾਰ ਸਾਗਰ ਮੈਂ ਨਾਨਕ ਪ੍ਰਭ ਸਰਣਾਇ ਦੇਨ ਦਇਆਲ ਪੂਰਨ ਦੁਖ ਭੰਜਨ ਤਮ ਬੇਨ ਓਟ ਨ ਕਾਈ ਕਾੜ ਲੇਹ ਸੰਸਾਰ ਸਾਗਰ ਮਹਿ ਨਾਨਕ ਪ੍ਰਵ ਸਰਣਾਇ ਵਾ ਹੇ ਗੁਰੂ ਜੀ ਕਾ ਖਾਲਸਾ ਵਾਹੀ ਗੁਰੂ ਜੀ ਕੀ ਫਤਿਹ ਸੋਰਠ ਮਹੱਲਾ ਪੰਜਵਾ ਮਾਇਆ ਮੋਹ ਮਗਨ ਅੰਧਿਆਰੈ ਦੇਵਨ ਹਾਰ ਨਾ ਜਾਣੈ ਜੀਉ ਪਿੰਡ ਸਾਜ ਜਿਨ ਰਚਿਆ ਬਲ ਆਪਣੋ ਕਰ ਮੰਨ